ਹਾਂਜੀ ਦੋਸਤੋ, ਆਹ ਵੀਡੀਓ ਵੇਖੋ ਜੀ, ਸ਼ਾਇਦ ਪਾਕਿਸਤਾਨ ਦੀ ਆ। ਮੁੰਡੇ ਨਾ ਸਾਈਕਲ ਵਾਲੇ ਨੂੰ ਘੇਰ ਲੈਂਦੇ ਆ, ਤੇਰਾ ਹੈਲਮਟ ਕਿੱਥੇ ਆ, ਨੰਬਰ ਪਲੇਟ ਕਿੱਥੇ ਆ, ਤੇ ਉਹ ਆਂਹਦਾ ਵੀ ਮੈਨੂੰ ਕਿਹੜਾ ਕਾਨੂੰਨ ਦਾ ਵੇਖੋ ਵੀਡੀਓ ਪੂਰੀ, ਫਿਰ ਕਰਦੇ
ਕੀ ਹਾਲ ਚਾਲ, ਨਾਮ ਕੀ ਆਪਣਾ? ਹਾਂ ਜੀ।
ਅਲੀ ਅਕਬਰ।
ਬਾਬਾ ਜੀ, 2000 ਰੁਪਏ
ਚਲਾਨ ਹੋਣਾ। ਹੈਲਮਟ ਨਹੀਂ ਪਾਇਆ?
ਮੈਂ ਕੰਮ ਕਰ ਰਿਹਾ ਸੀ ਮਾਰ।
ਹੈਲਮਟ ਕਿਉਂ ਨਹੀਂ ਪਾਇਆ? ਇੱਕ ਮਿੰਟ, ਇੱਕ ਮਿੰਟ, ਮੈਂ ਗੱਲ ਕਰਦਾ, ਇੱਕ ਮਿੰਟ।
ਯਾਰ, ਮੇਰੇ ਕੋਲ
ਇੱਕ ਮਿੰਟ, ਮੈਂ ਗੱਲ ਕਰਦਾ। ਹੈਲਮਟ ਕਿਉਂ ਨਹੀਂ ਪਾਇਆ?
ਬਜ਼ੁਰਗ ਨੂੰ ਵੀ ਉਲਝਾ ਲੈਂਦੇ ਵਿਚਾਰੇ ਨੂੰ।
ਸਾਈਡ ਤੇ ਆਓ, ਸਾਈਡ ਤੇ।
ਸਾਈਡ ਤੇ।
ਨਹੀਂ, ਨਹੀਂ ਯਾਰ, ਨਾ, ਨਾ, ਸਾਈਡ ਤੇ ਕਰੋ।
और अभी तो रुको, क्लाइमैक्स अभी बाकी।
ਬਹੁਤ ਟੱਕਰ ਕਰਦੇ।
ਹੈਲਮਟ ਕਿਉਂ ਨਹੀਂ ਪਾਇਆ ਬਈ?
ਯਾਰ, ਸਾਈਕਲ ਵਾਲੇ ਦਾ ਹੁੰਦਾ ਹੀ ਨਹੀਂ।
ਹਾਂਜੀ, ਦਿਖਾ ਕਾਨੂੰਨ, ਤਸਵੀਰ ਦਿਖਾ।
ਆਹ ਵੇਖ, ਆਹ ਫੋਟੋ ਵਿਖਾ ਦਿੱਤੀ।
ਓਏ, ਉਹ ਤੇ ਠੀਕ ਐ, ਮੈਨੂੰ ਉਹਨਾਂ ਨੇ ਦੱਸਿਆ ਹੀ ਨਹੀਂ ਕਿਸੇ ਨੇ। ਤੁਸੀਂ ਅੱਜ ਦੱਸ ਦਿੱਤਾ ਨਾ, ਮੈਨੂੰ ਕਾਨੂੰਨ ਦਾ ਪਤਾ ਲੱਗ ਗਿਆ, ਮੈਂ ਹੁਣ ਹੈਲਮਟ ਪਾ ਕੇ ਆਇਆ।
ਹੈਲਮਟ ਨਹੀਂ ਪਾਇਆ ਨਾ ਤੁਸੀਂ, ਇਹਦੀ ਨੰਬਰ ਪਲੇਟਾਂ ਲਵਾਈਆਂ, ਉਹ ਕਿੰਨੇ ਕਰਨੀਆਂ ਹੁਣ?
ਆ ਬਕਸੂ ਵਾਲਾ ਆਇਆ।
ਬਕਸੂ ਵਾਲਾ ਆਇਆ। ਕਿੰਨੀ ਗਲਤ ਗੱਲ ਆ ਚਾਚਾ ਜੀ, ਐਂ ਦੀ ਚੀਜ਼ਾਂ ਅਲਾਓ ਨਹੀਂ ਹੈਗੀਆਂ।
ਬਕਸੂ ਵਾਲਾ ਆਇਆ।
ਲਾ ਫੜੋ ਇਹਨੂੰ, ਫੜੋ। ਇਹ ਜੇਬ ਚ ਪਾਓ ਤੇ ਜੇਬ ਚ ਪਾਓ।
ਠੀਕ ਐ ਸਾਰੀ।
ਇਹਦੇ ਵਿੱਚ ਟਿਚੀਕਲ ਤੇ ਫਿਜ਼ੀਬਲ ਆ, ਜਿੰਨਾ ਚਲਾਨ ਨਹੀਂ ਹੋਣਾ, ਉਹ ਫਿਜ਼ੀਕਲ ਨਹੀਂ ਹੋਣਾ। ਜੇ ਟਿਚੀਕਲ ਹੋਣਾ, ਪੈਨਾਡੋਲ, ਡਿਸਪਲਿਨ, ਹੈਂਡ ਸ਼ੋਲਡਰ।
ਹੈਲਮਟ, ਐਨਕ ਦੋਨੋਂ ਪਾ ਕੇ ਤੁਸੀਂ।
ਨਹੀਂ, ਦੇਖੋ, ਡੇਟ ਕੀ ਅੱਜ? ਡੇਟ ਕਿੰਨੀ ਅੱਜ?
ਹੁਣ ਤੁਹਾਡਾ ਚਲਾਨ ਕਰਾਂਗੇ, ਘੱਟ ਕਰਾਂਗੇ।
ਨਹੀਂ ਯਾਰ, ਮਿਹਰਬਾਨੀ ਕਰੋ।
28 ਆ।
ਯਾਰ, ਤੁਹਾਡਾ ਚਲਾਨ ਕਰਾਂਗੇ, ਘੱਟ ਕਰਾਂਗੇ ਕਿਉਂਕਿ
ਕਿੰਨਾ ਕਰ ਦਈਏ, ਕਿੰਨਾ ਕਰ ਦਈਏ?
ਜ਼ਰੂਰ ਕਰਿਆ ਕਰੋ।
5000 ਕਰ ਦਈਏ।
ਮੋਟਰਸਾਈਕਲ ਹੀ ਰੱਖ ਲਓ।
मेरे को तो ऐसा धक धक हो रहा है।
200 ਦਾ ਕਰ ਦਈਏ।
ਸਾਈਕਲ ਹੀ ਲੈ ਜਾਓ, ਮੈਂ ਚਲੇ ਜਾਣਾ।
ਜਾ ਯਾਰ।
ਇਹਦਾ ਨਾਂ ਤੁਸੀਂ ਮੋਬਾਈਲ, ਇਹਦਾ ਨਾਂ ਚਾਚਾ ਇਹਨੇ ਮੋਬਾਈਲ ਹੁਣ ਚੇਂਜ ਕਰਾਇਆ ਵਾ, ਨਾ ਨੰਬਰ ਪਲੇਟਾਂ, ਨਾ ਹੈਲਮਟ, ਯਾਰ ਕੀ ਕਰੀਏ? ਨਾ ਇਸ਼ਾਰੇ ਲਵਾਏ, ਕੁਛ ਵੀ ਨਹੀਂ ਕੀਤਾ ਯਾਰ। ਕਾਨੂੰਨੀ ਕਾਰਵਾਈ ਚੱਲਣ ਡਈ ਆ, ਤੈਨੂੰ ਪਤਾ ਕਿੰਨਾ ਸਖਤੀ ਚੱਲਣ ਡਈ ਆ।
ਭਾਈ, ਮੈਨੂੰ ਨਹੀਂ ਸੀ ਪਤਾ, ਹੁਣ ਅੱਗੋਂ ਤੇ ਨਹੀਂ ਹੋਏਗਾ, ਮਿਹਰਬਾਨੀ।
ਅੱਗੇ ਤੋਂ ਹੁਣ ਤੂੰ ਵੀ ਨਹੀਂ ਹੋਏਗਾ, ਅੱਗੇ ਤੋਂ ਤੂੰ ਵੀ ਨਹੀਂ ਹੋਏਗਾ, ਤੇ ਮੈਨੂੰ ਪਤਾ ਲੱਗ ਗਿਆ ਹੁਣ ਤੇਰਾ ਅੱਗੇ ਤੋਂ।
ਯਾਰ, ਬਜ਼ੁਰਗ ਬੰਦੇ ਆ, ਇੱਕ ਵਾਰੀ ਤੁਸੀਂ ਇੱਥੇ ਦੱਸ ਦਿੱਤਾ।
ਅੱਲਾ ਯਾਰ, ਬਹਿਸ ਕਰਨ ਦੇ ਆ, 2000 ਦਾ ਚਲਾਨ ਕਰਤਾ, ਦੋ ਬਹਿਸ ਕਰਨ ਦੇ ਯਾਰ।
ਇਹਨੂੰ ਤਰੀਕਾ ਹੀ ਨਾਲ ਲਾਲ ਟਾਕੀ ਬੰਨ੍ਹੀ।
ਮੇਰੀ ਗੱਲ ਸੁਣੋ।
200 ਦਾ ਕਰੋ, 200 ਦਾ।
ਪਾੜ ਕੇ ਰੱਖ ਦਿਆਂਗਾ ਤੈਨੂੰ ਮੈਂ ਪੁੱਤਰ, ਫਨਾ ਕਰ ਦਿਆਂਗਾ।
ਕੀ ਕਿਹਾ ਭਾਈ ਨੇ? ਭਾਈ ਜਾਨ, ਕੀ ਕਿਹਾ ਤੁਸੀਂ ਇਹਦਾ?
ਮੈਂ ਕਹਿੰਦਾ ਤਰੀਕਾ ਹੀ ਹੈ, ਲਾਲ ਟਾਕੀ ਬੰਨ੍ਹੀ।
ਲਾਲ ਟਾਕੀ ਤੇ ਫੋਕਸ ਕਰੋ ਜੀ, ਲਾਲ ਟਾਕੀ ਵੀ ਲਾਈ ਰਕਸ਼ੇ ਤੇ ਉਹਦੇ।
ਓ ਯਾਰ, ਤੁਸੀਂ ਸਾਈਕਲ ਹੀ ਲੈ ਜਾਓ।
ਸਾਈਕਲ ਨਹੀਂ, ਤੁਹਾਨੂੰ ਚਲਾਨ ਭਰਾ ਦੇਣਾ। ਇੰਨੀ ਮਿਹਨਤ ਕਰਨ ਦੇ ਅਸੀਂ ਆਹ ਕੋਈ।
ਇਹਨੂੰ ਲੈ ਜਾਓ, ਸਾਈਕਲ ਰਹਿਣ ਦਿਓ।
ਆ ਪਿੱਛੇ ਵੀ ਚਲਾਨ ਕਰਾਂਗੇ।
ਇਹ ਕੱਲ੍ਹ ਮਰੀਅਮ ਨਵਾਜ਼ ਆ ਰਹੀ, ਸਾਨੂੰ ਦਿਖਾਣੇ ਆ।
ਚਾਚਾ, ਤਸਵੀਰ ਖਿਚਾ ਲਓ।
ਹਾਂਜੀ, ਇੱਕ ਮਿੰਟ ਰੁਕੋ, ਕੀ? ਹਾਂਜੀ, ਹਾਂਜੀ, ਦੱਸੋ।
ਅਸੀਂ ਅੱਲਾ ਵਾਲੇ ਬੰਦੇ ਆਂ, ਤੈਨੂੰ ਦੁਆ ਕਰਾਂਗੇ ਯਾਰ। ਇੱਕ ਵਾਰੀ ਮਾਫੀ ਹੁੰਦੀ ਐ ਇਸਲਾਮ 'ਚ, ਇੱਕ ਵਾਰੀ ਮਾਫੀ ਐ, ਇੱਕ ਵਾਰੀ ਮਾਫੀ।
ਕੈਮਰੇ ਦੇ। ਉਹ ਕਹਿੰਦਾ ਪਿਆ ਵਾ ਮਾਫ ਕਰ ਦੇ, ਹਿਸਾਬ ਕਿਤਾਬ ਕਰ ਲੈਂਦੇ ਆਪਾਂ ਥੋੜਾ ਬਹੁਤ। ਚੱਲ ਠੀਕ ਆ, ਇੰਜ ਕਰ।
ਲੈ ਦੇ ਕੇ ਗੱਲ ਕਰਨ ਗਿਆ ਵਾ, 100 ਰੁਪਈਆ ਪਾ ਲਿਆ।
10 20 ਵੀ ਕੋਈ ਨਹੀਂ ਮੇਰੇ ਕੋਲ।
ਮੇਰੇ ਕੋਲ ਹੈ 10 20।
ਚੁੱਪ ਕਰ, ਚੁੱਪ ਕਰ, ਗਿਆ ਨਹੀਂ ਤੇ ਬਚਣਾ ਦੇ ਨਸਤਾ ਮੈਂ। ਹੋਰ ਸਭ ਠੀਕ ਆ?
ਉਹ ਚਾਚਾ ਕੀ ਕਹਿੰਦਾ, ਚੁੰਮੀਆਂ ਲਾ ਲਓ।
ਨਹੀਂ, ਨਹੀਂ, ਉਹ ਗੱਲ ਅਸੀਂ ਕੀਤੀ ਕੋਈ।
ਯਾਰ, ਆਪਸ ਵਿੱਚ ਕੀਤੀ ਸੀ।
ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ।
ਇਹ ਐਨਕ ਪਾ ਕੇ, ਹੈਲਮਟ ਪਾ ਕੇ ਤੁਸੀਂ ਫੇਰ ਬਾਹਰ ਆਇਆ ਕਰਨਾ ਵਾ ਅੱਗੇ ਤੋਂ।
ਹੁਣ ਮੇਰੀ ਗੱਲ ਸੁਣੋ। ਠੀਕ ਆ ਜੀ।
ਜਦੋਂ ਵੀ ਸਾਈਕਲ ਤੇ ਨਿਕਲਣਾ ਵਾ, ਪੈਦਲ ਵੀ ਹੈਲਮਟ ਪਾ ਕੇ।
ਹੈਲਮਟ ਕਿੱਦਾਂ ਦਾ ਯਾਰ?
ਹਾਂਜੀ।
ਹੈਲਮਟ ਲੈਣਾ ਪੈਣਾ ਵਾ। ਅਗਰ ਨਹੀਂ ਹੈ ਪੈਸੇ ਤੇ ਦੱਸ ਦਿਓ ਅਸੀਂ।
ਪੈਦਲ ਵੀ, ਆਸਫ ਮੀਆਂ।
ਪੈਦਲ ਬੰਦੇ ਦੀ ਚਲਾਨ, ਹਾਂਜੀ, ਹਾਂਜੀ।
ਦੱਸੋ, ਪੈਦਲ ਵੀ ਹੈਲਮਟ ਪਾ ਕੇ
ਜਦੋਂ ਤੁਸੀਂ ਪੈਦਲ ਜਾਣਾ ਨਾ ਪੈਦਲ, ਉਦੋਂ ਵੀ ਹੈਲਮਟ ਪਾ ਕੇ ਜਾਣਾ ਵਾ।
ਜਮਾਂ ਹੀ ਵਿਚਾਰਾ ਭਗਤ ਬੰਦਾ।
ਉਧਰ ਦੇਖ ਤੇ ਉਧਰ ਵੀਡੀਓ ਬਣਾ, ਬਲਕਿ ਵੀਡੀਓ ਬਣਾ, ਵੀਡੀਓ ਬਣਾ।
ਹੁਣ ਪਤਾ ਲੱਗਿਆ ਹੁਣ ਵੀ ਚੌੜ ਕਰਦੇ।
ਸਟਾਰਟ ਆ।
650 ਦਾ ਚਲਾਨ ਕਰ ਦਿਓ।
ਵੀਡੀਓ।